ਦੋਸਤੋ, ਕੁਝ ਦਿਨਾਂ ਤੋਂ ਮੋਬਾਈਲ ਖੋਹਣ ਦੀਆਂ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ। ਬਿਲਗੇ ਵਿੱਚ ਅਜਿਹੀਆਂ ਦੋ ਲੁਟੇਰਿਆਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹ ਜੋ ਵੀਡੀਓ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਥਾਣਾਂ ਬਿਲਗਾ ਅਧੀਨ ਪਿੰਡ ਖੇਲਿਆਂ ਦੀ ਹੈ। ਖੇਲਿਆਂ ਦੇ ਵਿੱਚ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਕੈਦ ਹੋਈ ਵੀਡੀਓ ਤੁਹਾਨੂੰ ਆਓ ਦਿਖਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰ ਇੱਕ ਸਾਈਕਲ ਤੇ ਆ ਰਹੇ ਮੁੰਡੇ ਨੂੰ ਕਿਸੇ ਦਾ ਪਤਾ ਪੁੱਛਦੇ ਹੈ। ਮੁੰਡਾ ਇਹ ਔਰੇਂਜ ਕਲਰ ਦੀ ਬਨੈਣ ਵਾਲਾ ਪਤਾ ਦੱਸਦਾ ਹੈ। ਪਤਾ ਦੱਸਦੇ ਦੌਰਾਨ ਇਹ ਮੋਟਰਸਾਈਕਲ ਵਾਲੇ ਪਹਿਲਾਂ ਮੋਟਰਸਾਈਕਲ ਪਿੱਛੇ ਲੈ ਕੇ ਆਉਂਦੇ ਆ, ਸਾਈਕਲ ਦੇ ਨੇੜੇ ਮੋਟਰਸਾਈਕਲ ਕਰਕੇ ਤਿੰਨਾਂ ਮੋਟਰਸਾਈਕਲ ਸਵਾਰਾਂ ਚੋਂ ਗਵਲਾ ਮੁੰਡਾ ਇਸ ਸਾਈਕਲ ਵਾਲੇ ਮੁੰਡੇ ਦਾ ਮੋਬਾਈਲ ਜੇਬ ਵਿੱਚੋਂ ਖੋਹ ਲੈਂਦੇ ਆ। ਇਸ ਦੌਰਾਨ ਇਹ ਤੁਸੀਂ ਦੇਖਿਆ ਕਿ ਮੁੰਡਾ ਕਿਵੇਂ ਮਗਰ ਫੜ ਕੇ ਘੜੀਸ ਹੋਇਆ। ਇੱਕ ਵਾਰ ਫੇਰ ਤੁਹਾਨੂੰ ਇਹ ਵਾਰਦਾਤ ਪਿੰਡ ਖੇਲਿਆਂ ਦੇ ਵਿੱਚ ਜਿਹੜੀ ਵਾਪਰੀ ਆ, ਉਹ ਦਿਖਾ ਰਹੇ ਆ, ਕਿਵੇਂ ਸਾਈਕਲ ਵਾਲੇ ਮੁੰਡੇ ਨੂੰ ਮੋਟਰਸਾਈਕਲ ਵਾਲੇ ਕਿਸੇ ਦਾ ਪਤਾ ਪੁੱਛਦੇ ਆ। ਪਤਾ ਦੱਸ ਰਿਹਾ ਏ ਸਾਈਕਲ ਵਾਲਾ ਮੁੰਡਾ। ਇਸ ਦੌਰਾਨ ਇਹ ਮੋਟਰਸਾਈਕਲ ਵਾਲੇ ਮੁੰਡੇ ਪਹਿਲਾਂ ਮੋਟਰਸਾਈਕਲ ਪਿੱਛਾ ਨੂੰ ਲੈ ਕੇ ਆਉਂਦੇ ਆ, ਫਿਰ ਬਿਲਕੁਲ ਮੋਟਰਸਾਈਕਲ ਸਾਈਕਲ ਵਾਲੇ ਦੇ ਨਾਲ ਨੂੰ ਕਰਦੇ ਆ। ਉਸ ਤੋਂ ਬਾਅਦ ਵਿਚਕਾਰਲਾ ਲੁਟੇਰਾ ਇਸ ਮੁੰਡੇ ਦਾ ਪਿੱਛੋਂ ਮੋਬਾਈਲ ਖੋਹ ਕੇ ਭੱਜਦੇ ਆ ਤੇ ਇਹ ਮੁੰਡਾ ਦੂਰ ਤੱਕ ਮਗਰ ਭੱਜਦਾ ਫੜਦਾ, ਪਰ ਲੁਟੇਰੇ ਮੋਟਰਸਾਈਕਲ ਤੇਜ਼ ਕਰਕੇ ਭੱਜ ਜਾਂਦੇ ਆ। ਆਓ ਹੁਣ ਇਸ ਵਾਰਦਾਤ ਨੂੰ ਅਸੀਂ ਤੁਹਾਨੂੰ ਫਿਰ ਦਿਖਾਉਂਦੇ ਹਾਂ। ਇਸ ਵਾਰਦਾਤ ਦੇ ਵਿੱਚ ਇਹਨਾਂ ਦੀ ਆਪਸੀ ਕੀ ਗੱਲਬਾਤ ਹੁੰਦੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕੀ ਇਹਨਾਂ ਦੋਵਾਂ ਧਿਰਾਂ ਵਿੱਚ ਗੱਲਬਾਤ ਹੋਈ। ਗੱਲਬਾਤ ਦੌਰਾਨ ਲੁਟੇਰਿਆਂ ਨੇ ਕਿਵੇਂ ਸਾਈਕਲ ਵਾਲੇ ਮੁੰਡੇ ਤੋਂ ਮੋਬਾਈਲ ਖੋਇਆ, ਉਹ ਇੱਕ ਵਾਰੀ ਫੇਰ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਪਤਲਾ ਜਿਹਾ ਯਾਰ, ਇੱਥੇ ਕਿ ਦੱਸਦੇ ਆ, ਇੱਥੇ ਕਿ ਘਰ ਕਿਹੜਾ ਰਵਿੰਦਰ ਦਾ?
ਇੱਥੇ ਦਾ ਘਰ ਦੱਸ ਇੱਥੇ ਦਾ ਮੈਨੂੰ ਉਧਰ ਨੂੰ ਜਾ ਕੇ ਫੋਨ ਕਰਵਾ ਦੇ।
आस पास से आगे जाकर थोड़ा सा उधर वो दुकान होगा ना, ये ये सीधी जाके राह सीधी जाएंगे, ये राह ये राह सीधी जा, आ वाला राह सीधी जाके।
ਦੋਸਤੋ, ਇਹ ਲੜਕਾ ਤੁਸੀਂ ਬੋਲਦਾ ਸੁਣਿਆ, ਬੋਲਚਾਲ ਤੋਂ ਬਿਹਾਰੀ ਲੱਗਦਾ, ਹਿੰਦੀ ਭਾਸ਼ਾ ਬੋਲ ਰਿਹਾ। ਇਸ ਵਾਰਦਾਤ ਦੇ ਵਿੱਚ ਤੁਸੀਂ ਦੇਖਿਆ ਕਿਵੇਂ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ ਇਹ ਸਾਈਕਲ ਵਾਲਾ ਮੁੰਡਾ ਜਿਹਨੂੰ ਕਿਸੇ ਦਾ ਪਤਾ ਪੁੱਛਦੇ ਆ, ਪਤਾ ਪੁੱਛਦਿਆਂ ਪੁੱਛਦਿਆਂ ਕਿਵੇਂ ਮੋਟਰਸਾਈਕਲ ਪਿੱਛੇ ਲਿਆ ਕੇ ਲੁਟੇਰੇ ਇਸ ਮੁੰਡੇ ਦਾ ਮੋਬਾਈਲ ਖੋਹ ਕੇ ਭੱਜਦੇ ਹੈ ਔਰ ਮੁੰਡਾ ਹਿੰਮਤ ਕਰਕੇ ਮਗਰਲੇ ਮੁੰਡੇ ਨੂੰ ਫੜਦਾ, ਪਰ ਇਹ ਲੁਟੇਰੇ ਤੇਜ਼ ਕਰਕੇ ਮੋਟਰਸਾਈਕਲ ਭੱਜਣ ਵਿੱਚ ਕਾਮਯਾਬ ਹੋ ਜਾਏ। ਇਹ ਵਾਰਦਾਤ ਕੈਮਰੇ ਵਿੱਚ ਕੈਦ ਹੋ ਗਈ ਕਰਕੇ ਤੁਹਾਨੂੰ ਦਿਖਾਈ ਗਈ ਹੈ। ਲੋਕ ਹੁਣ ਅਜਿਹੀਆਂ ਲੁੱਟਾਂ ਨੂੰ ਲੈ ਕੇ ਪੁਲਿਸ ਰਿਪੋਰਟ ਕਰਾਉਣੀ ਵੀ ਮੁਨਾਸਬ ਨਹੀਂ ਸਮਝਦੇ। ਸੋ ਦੋਸਤੋ, ਲੁਟੇਰੇ ਸਰਗਰਮ ਨੇ, ਕਦੋਂ ਪੁਲਿਸ ਦੇ ਧੱਕੇ ਚੜ੍ਹਦੇ ਆ ਇਹ ਆਉਣ ਵਾਲਾ ਸਮਾਂ ਦੱਸੇਗਾ।